ਇਹਨਾਂ ਦਾ ਉਹ ਰਿਸ਼ਤਾ ਜਿਹੜਾ ਇੱਕ ਹਸਬੈਂਡ ਦਾ ਆਪਣੀ ਵਿਗੜੀ ਹੋਈ ਔਰਤ ਨਾਲ ਹੋਵੇ। ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ, ਵਿਚਾਰੇ ਫੇਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਹੈ, ਰਿਸ਼ਤੇਦਾਰ ਕੀ ਕਾ ਅਸੀਂ ਮੂੰਹ ਵਿਖਾਵਾਂਗੇ, ਇਕੱਠੇ ਹੋ ਜਾਓ ਥੋੜੀ ਦੇਰ ਵਾਸਤੇ, ਲਾਵਾਂ ਫੇਰਿਆਂ 'ਚ ਇਕੱਠੇ ਹੋ ਜਾਓ, ਫੇਰ ਵੱਖੋ ਵੱਖ ਜਾ ਕੇ ਜਿੱਥੇ ਰਹਿੰਦੇ ਹੋ ਚਲੇ ਜਾਓ। ਇਲੈਕਸ਼ਨਾਂ 'ਚ ਇਕੱਠੇ ਹੁੰਦੇ, ਬਾਅਦ 'ਚ ਛਿੱਤਰੋ ਛਿੱਤਰੀ ਹੁੰਦੇ ਨੇ। ਮੈਂ ਸਾ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹੁੰਦਾ, ਬਾਦਲ ਸਾਹਿਬ, ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੁੱਸੀ ਨੂੰ ਫੇਰ ਲਿਆਉਣ ਲੱਗੇ ਹੋ, ਪਹਿਲੇ ਫੈਸਲਾ ਤੇ ਕਰ ਲਓ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ, ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ, ਸਾਡੀ ਭੈਣ ਹਰਸਿਮਰਤ ਕੌਰ ਜੀ ਕੈਬਨਿਟ ਚੋਂ ਬਾਹਰ ਆਏ ਸੀ, ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ? ਡਾਕਟਰ ਸਵਾਮੀਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ? ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿਹਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ, ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ? ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਹੈ? ਕਿਸੇ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹਾਂ ਚੋਂ ਵਾਪਸ ਲੈ ਆਂਦਾ? ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ ਤਿੰਨ ਸੌ ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ, ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਉੱਥੇ ਸ਼ਹੀਦ ਕਰ ਦਿੱਤਾ, ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ? ਜੇ ਵਿਗੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਹੀ ਆਣਾ ਹੈ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ, ਜਿਸ ਕਾਰਨ ਤੁਹਾਡਾ ਵਿਗਾੜ ਪਿਆ, ਇਹ ਰਿਸ਼ਤਾ ਟੁੱਟਿਆ, ਪਹਿਲੇ ਉਹਨਾਂ ਸਾਰੇ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲਏ ਨੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣ।
ਠੀਕ ਹੈ।
ਤੇ ਜੇ ਮੁੱਦੇ ਹੀ ਨਹੀਂ ਮੁੱਕੇ ਤੇ husband and wife it is just, ਜਿਸ ਤਰ੍ਹਾਂ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ, ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ। ਸੋ ਇਹ ਗੱਲਾਂ ਲੋਕਾਂ ਵਿੱਚ ਸੈੱਲ ਨਹੀਂ ਕਰਨੀਆਂ। ਬਾਕੀ ਬੈਸਟ ਆਫ ਵਿਸ਼ੇਸ। ਮੈਂ ਸਮਝਦਾ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝ ਲਓ, ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੇ ਵਿੱਚ ਅਸਲ ਫਾਇਦਾ ਨਿਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ, ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਹੈ। ਅਕਾਲੀ ਦਲ ਦੇ ਬਹਾਨੇ ਬੂਥ ਲਾਉਣ ਜੋਗਾ ਪ੍ਰਬੰਧ ਇਹਨਾਂ ਕੋਲ ਹੋ ਜਾਏਗਾ। ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦੇਵਾਂ, ਪੇਂਡੂ ਵੋਟ, ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਣੀ। ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਝੇਲਣਾ ਪਏਗਾ। ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਆਫ ਵਿਸ਼ੇਸ ਪੇਸ਼ ਕਰਨਾ। ਸ਼ਾਦੀ ਦਾ ਤਿਉਹਾਰ ਆ ਗਿਆ, ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ। ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਛੀ ਹੋ ਰਹੇ ਨੇ ਕਿ ਇਕੱਠੇ ਹੋਵੋ, ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚੋਂ ਕੀ ਕਹਿਣਗੇ। ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ, ਉਹ ਅਸੀਂ ਸਮਝ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਮੰਨ ਲਈਏ ਕਿ ਤੁਸੀਂ ਪਾਰਲੀਮੈਂਟ ਚੋਣ ਨਹੀਂ ਲੜੋਗੇ, ਤੁਹਾਡੇ ਬਿਆਨ ਦਾ
ਮੰਨ ਕੀ ਲਓ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ।
ਨਹੀਂ ਲੜੋ।
ਹੋਰ ਕਿਸ ਤਰ੍ਹਾਂ ਮਨਾਣਾ ਜੀ? ਹੋਰ ਤੁਹਾਨੂੰ ਮੈਂ ਐਫੀਡੇਵਿਟ ਦੇ ਕਹਿੰਦੇ ਤੇ ਉਹ ਦੇ ਦੇਣਾ ਜੀ।
ਭਗਵੰਤ ਮਾਨ ਹੋਰਾਂ ਨਾਲ ਅੰਦਰ ਗੱਲ ਹੋਈ ਸੀ ਕਿ ਉਹ ਲੜਦੇ।
ਉਹ ਭਗਵੰਤ ਮਾਨ ਲੜੇਗਾ, ਮੈਂ ਪੱਕਾ। ਜੇ ਭਗਵੰਤ, ਵੇਖੋ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਉਹਦਾ ਚੈਲੰਜ ਪੂਰਨ। ਜੇ ਚੀਫ ਮਿਨਿਸਟਰ ਲੜੇਗਾ, ਮੈਂ ਉਹਦੇ ਬਰਾਬਰ ਚ ਲੜੂ। ਜੇ ਮੁੱਖ ਮੰਤਰੀ ਨਹੀਂ ਲੜੇਗਾ, ਫਿਰ ਮੈਂ ਨਹੀਂ ਲੜਨਾ। ਮੈਂ ਵੈਸੇ ਆਪਣਾ ਆਲਰੇਡੀ ਮਨ ਪੰਜਾਬ ਨੂੰ ਦੇ ਦਿੱਤਾ, ਆਪਣੇ ਕਾਡਰ ਨੂੰ ਦੇ ਦਿੱਤਾ, ਆਪਣੀ ਪਾਰਟੀ ਨੂੰ ਦੱਸਿਆ। ਹਾਂ, ਜੇ ਭਗਵੰਤ ਲੜਦਾ, ਉਹ ਬਕਾਇਦਾ ਤੌਰ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ ਹੈ।
ਠੀਕ ਹੈ ਭਾਈ।
ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ, ਭਗਵੰਤ ਦੇ ਬਰਾਬਰ ਮੈਂ ਆਵਾਂਗਾ।